ਵਾਹਿਗੁਰੂ ਜੀ, ਅਸੀਂ ਚੁਬਾਰੇ ਦੇ ਉੱਤੇ ਬੈਠੇ ਆਂਗੇ ਤੇ ਹਾਂ ਮੰਜਾ ਬੁਣਨਾ ਸੀਗਾ ਤੇ ਹੁਣ ਮੰਜੇ ਦੀ ਤਿਆਰੀ ਕਰਤੀ ਅਸੀਂ ਬੁਣਨ ਵਾਸਤੇ। ਤੇ ਦੇਖਦੇ ਹਾਂ ਹੁਣ ਮੰਜਾ ਬੁਣਨਾ ਬਣਨਾ ਤਾਂ ਘੱਟ ਹੀ ਘੱਟ ਵੱਧ ਹੀ ਆਉਂਦਾ, ਪਰ ਬੁਣੇ ਤਾਂ ਹੈਗੇ ਨੇ ਪਹਿਲਾਂ ਵੀ। ਤੇ ਹੁਣ ਅਸੀਂ ਇਹ ਕੀ ਕਹਿੰਦੇ ਹੁੰਦੇ ਨੇ ਇਹਨੂੰ, ਮੱਲਾ, ਤੇ ਮੱਲਾ ਪਾ ਰਹੇ ਹੈਗੇ, ਇਹਨੂੰ ਮੱਲ ਪਾ ਰਹੇ ਹਾਂਗੇ।
ਮੱਲਾ ਨਹੀਂ, ਮੱਲ ਕਹਿੰਦੇ ਨੇ।
ਤੇ ਪਹਿਲਾਂ ਆਪਾਂ ਹੁਣ ਕੀਤਾ ਲੋੜੀਏ ਕੰਮ ਸੋ ਹਰ ਪਏ ਆਖੀਏ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਏ। ਤੇ ਪਰਮਾਤਮਾ ਨੂੰ ਧਿਆਉਂਦੇ ਆਂਗੇ, ਸੱਚੇ ਪਾਤਸ਼ਾਹ ਜੀ ਸਾਡਾ ਮੰਜਾ ਬਹੁਤ ਵਧੀਆ ਬੁਣਿਆ ਜਾਵੇ। ਕੀਤਾ ਲੋੜੀਏ ਕੰਮ ਸੋ ਹਰ ਪੈ ਆਖੀਏ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਏ। ਸੰਤਾਂ ਸੰਗ ਨਿਧਾਨ ਅੰਮ੍ਰਿਤ ਚਾਖੀਏ, ਭੈ ਭੰਜਨ ਮਿਹਰਬਾਨ ਦਾਸ ਕੀ ਰਾਖੀਏ, ਨਾਨਕ ਹਰ ਗੁਣ ਗਾਏ ਅਲਖ ਪ੍ਰਭ ਲਾਖੀਏ। ਸੋ ਇਹ ਅਸੀਂ ਹੁਣ ਮੱਲਾ ਪਾ ਰਹੇ ਹਾਂਗੇ, ਕਿਉਂਕਿ ਇਹ ਮੰਜੀ ਨਾ ਇਹ ਮੰਜਾ ਨਾ ਇਹ ਮੰਜੀ ਹੈ, ਵਿਚਕਾਰਲਾ ਜਿਹਾ ਮੇਲ ਆ ਇਹ। ਤੇ ਪਹਿਲਾਂ ਇਹ ਚੌੜਾ ਬਾਹਲਾ ਸੀਗਾ ਤੇ ਇਹਨੂੰ ਹੁਣ ਅਸੀਂ ਥੋੜ੍ਹਾ ਜਿਹਾ ਕਰ ਲਿਆ। ਮਿਸਤਰੀ ਲੱਗੇ ਹੋਏ ਸੀ, ਮਿਸਤਰੀਆਂ ਤੋਂ ਫਿਰ ਕਹਿ ਕੇ ਵੀ ਇਹਦੀ ਚੁਗਾਠਾਂ ਚੂਠਾਂ ਜਿਹੀਆਂ ਥੋੜ੍ਹੀਆਂ ਛੋਟੀਆਂ ਕਰ ਦਿਓ। ਤੇ ਹੁਣ ਅਸੀਂ ਮੱਲਾ ਪਾ ਕਰਕੇ ਉਸ ਤੋਂ ਬਾਅਦ ਸ਼ੁਰੂ ਕਰਾਂਗੇ। ਤੇ YouTube ਦੇ ਉੱਤੇ ਦੇਖਿਆ ਸੀਗਾ ਵੀ ਮੱਲਾ ਕਿਵੇਂ ਪਾਉਂਦੀਆਂ, ਕਿ ਬੀਬੀਆਂ ਜਿਹੀਆਂ ਦੋ ਲੱਗੀਆਂ ਪਈਆਂ ਨੇਗੀਆਂ ਬਣਾਉਣ ਵਾਸਤੇ ਮੱਲਾ, ਐਵੇਂ ਘੁਮਾਈ ਜਾਂਦੀਆਂ ਸੀਗੀਆਂ। ਤੇ ਉਸ ਤਰ੍ਹਾਂ ਫਿਰ ਅਸੀਂ ਤਰਤੀਬ ਜੀ ਬਣਾ ਕਰਕੇ ਆਪ ਹੀ ਲੱਗੇ ਰਹੇ। ਹੁਣ ਦੇਖੋ ਕਿਵੇਂ ਸਿਰੇ ਚੜ੍ਹਦਾ ਇਹ। ਤੁਸੀਂ ਸਾਡਾ ਸਹਿਯੋਗ ਦਿਓ ਨਾਲ, ਠੀਕ ਹੈ ਵਾਹਿਗੁਰੂ ਜੀ। ਚੱਲ ਕਿੰਨੇ ਕਿੰਨੇ ਹੋ ਗਏ ਰੱਸੀਆਂ? ਹੈਂ,
ਗਿਣ ਲਓ ਕਿੰਨੀ ਆ।
3 ਤੇ 3 6 ਤੇ 4 10, 10 ਨੇ।
ਉਹ 10 ਪੰਜ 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 ਕਰ ਦੇਣਾ ਬਾਅਦ।
10 ਬਹੁਤ ਆ? 5 5 ਕਰਦੇ ਫਿਰ ਮਾੜਾ ਨਾ ਰਹਿ ਜੇ ਕਿਤੇ ਤੁੱਲ ਬੱਲਾ। ਇਹ ਇਹਦੇ ਸਿਰ ਤੇ ਹੁੰਦਾ, ਇਹ ਦੌਣ ਪੈਣੀ ਆ।
ਹੋਰ ਕਿਆ ਹੋਰ ਦੋ ਪਾ ਲਓ ਫਿਰ।
ਦੋ ਕੁ ਹੋਰ ਪਾ ਲਾ,
ਫਿਰ ਹੁਣ ਕਰ ਕਿੰਨੇ ਹੋ ਗਏ? ਫਿਰ ਬਸ ਫਿਰ ਦੋ ਆ।
ਚੱਲ ਪਾ ਦੇ, ਬਹੁਤ ਮੁੱਕਦੀ ਨਹੀਂ ਹੈਗੀ।
ਕਿੰਨੇ ਹੋ ਗਏ? ਚਾਰ,
3 2 5 3 6 6 3 ਹਾਂ ਹਾਂ,
ਛੇ।
ਮੱਲ ਪਾ ਕਰਕੇ ਫਿਰ ਅਸੀਂ ਇਹਦੇ ਵਿੱਚ ਦੀ ਦੋਨੇ ਪਾਸੇ ਕਰਕੇ, ਇੱਧਰ ਵੀ ਕਰਕੇ ਉੱਧਰ ਵੀ ਕਰਕੇ, ਉਦੋਂ ਫਿਰ ਇਹਦੇ ਵਿੱਚ ਡੰਡਾ ਫਸਾਉਣਾ, ਡੰਡਾ ਫਸਾ ਕੇ ਫਿਰ ਉਹ ਡੰਡੇ ਨੂੰ ਘੁਮਾਉਣਾ, ਘੁਮਾ ਕੇ ਫਿਰ ਇੱਥੇ ਲਾ ਕੇ ਹਟਾਵਾਂਗੇ, ਫਿਰ ਲਾ ਕੇ ਉਦੋਂ ਬਾਅਦ ਸ਼ੁਰੂਆਤ ਹੋਊਗੀ। ਇਹ ਉੱਧਰਲੇ ਪਾਸੇ ਸ਼ੁਰੂ ਹੋਊਗਾ ਨਾ, ਹੈ ਨਾ? ਇਹ ਤਾਂ ਭਾਵੇਂ ਆਪਾਂ ਫਿਰ ਬਾਅਦ 'ਚ ਹੀ ਬਣਾ ਲੈਂਦੇ,
ਕਿਵੇਂ?
ਜਦੋਂ ਨੇੜੇ ਜਾ ਜਾਂਦੇ।
ਜਦੋਂ ਮੰਜਾ ਬਣਨਾ ਤੇ ਉਹ ਫਲ, ਜਦੋਂ ਮੰਜਾ ਬਣਨਾ ਉਦੋਂ ਬੱਲ ਪਾਉਣਾ ਸੀਗਾ।
ਆਹੋ, ਜਦੋਂ ਇੰਨਾ ਕੁ ਰਹਿ ਜਾਂਦਾ ਫਿਰ ਆਪਾਂ ਪਾ ਲੈਂਦੇ।
ਠੀਕ। ਮੰਜਾ ਬੁਣਨਾ ਕਾਹਤੇ ਆ? ਮਲਦੇ ਬਣੇ ਆ।
ਹਾਂ ਭਾਈ, ਦੌਣ ਦੂਣ ਵੀ ਪਾਉਣੀ ਹੈਗੀ।
ਜਾਣ ਦੀ ਲੋੜ ਹੀ ਨਹੀਂ ਹੈਗੀ
ਕਈ ਵੀਰ ਕਹਿ ਦਿੰਦੇ ਨੇ, ਭੈਣਾਂ ਕਹਿ ਦਿੰਦੇ ਨੇ, ਹਾਂ ਇਹ ਤਾਂ ਕੋਈ ਬੜੀ ਵੱਡੀ ਗੱਲ ਹੈ ਮੰਜਾ ਤਾਂ ਬੁਣਨਾ। ਕਈਆਂ ਨੂੰ ਪਤਾ ਵੀ ਨਹੀਂ ਭਾਈ, ਅੱਜ ਕੱਲ੍ਹ ਦੀਆਂ ਬੀਬੀਆਂ ਬੂਬੀਆਂ ਨੂੰ ਪੁੱਛ ਕੇ ਦੇਖ ਲਿਓ, ਮੰਜਾ ਕੋਈ ਪੁਰਾਣੀਆਂ ਬੀਬੀਆਂ ਜਾਣਦੀਆਂ।
ਹੁਣ ਬੁਣਨ ਦੀ ਲੋੜ ਹੀ ਨਹੀਂ ਪੈਂਦੀ ਮੰਜੇ।
ਹੁਣ ਬਣੇ ਬਣਾਏ ਆ ਜਾਂਦੇ ਨੇਗੇ।
ਹੁਣ ਤਾਂ ਸਾਰੇ ਕਮਰੇ ਬੈੱਡ ਲੱਗੇ ਲੋਕਾਂ ਦੇ।
ਹਾਂ, ਬੈੱਡ ਲੱਗੇ ਹੋਏ ਨੇ, ਮੰਜੇ ਤੇ ਲੋੜ ਹੀ ਨਹੀਂ ਪੈਂਦੀ ਮੰਜੇ ਦੀ। ਪਰ ਮੰਜਾ ਜਿਹੜਾ ਪੁਰਾਣੀ ਵਿਰਾਸਤ ਆ ਗਈ ਤੇ ਅਸੀਂ
ਮੰਜੇ ਨੂੰ ਖੜਾ ਕਰੋ, ਚੱਕੋ, ਡਾਹੋ। ਹੁਣ ਤਾਂ
ਇੱਕ ਇੱਧਰ ਫਿਰੋਜ਼ਪੁਰ ਵੱਲ ਵਿਆਹ ਹੋਇਆ ਹੁਣੀ, ਉਹਨਾਂ ਨੇ ਪੁਰਾਣੇ ਤਰੀਕਿਆਂ ਵਾਂਗੂ ਮੰਜੇ ਡਾਹ ਕਰਕੇ, ਮੁੰਡਿਆਂ ਚਾਦਰਾਂ ਵਸਾ ਕਰਕੇ, ਸਾਰੇ ਲਾੜਾ ਵੀ ਮੰਜੇ ਦੇ ਉੱਤੇ ਬੈਠਾ ਤੇ ਸਾਰੀ ਬਰਾਤ ਵੀ ਮੰਜਿਆਂ ਦੇ ਉੱਤੇ ਬੈਠੀ ਹੈ, ਚਾਦਰਾਂ ਵਿਛਾਈਆਂ ਹੋਈਆਂ ਨੇਗੀਆਂ ਤੇ ਪੁਰਾਣਾ ਮਾਹੌਲ ਤਿਆਰ ਕੀਤਾ ਹੋਇਆ, ਬੜਾ ਸੋਹਣਾ ਲੱਗਿਆ। ਸੋ ਅੱਗੇ ਹੁੰਦੇ ਹੁਣ ਪੁਰਾਣੀਆਂ ਚੀਜ਼ਾਂ ਸਭ ਲੋਕ ਛੱਡ ਗਏ ਤੇ ਨਵੇਂ ਸਾਰਾ ਕੁਛ ਭੁੱਲ ਭੱਲ ਗਏ ਤੇ ਆਉਣ ਵਾਲੀ ਪਨੀਰੀ ਜਿਹੜੀ ਆਉਣੀ ਸੀ ਉਹ ਬਾਹਰ ਨੂੰ ਉੱਡ ਗਈ।
ਮਾੜੇ ਘੱਟ ਹੋ।
ਅੱਛਾ ਚੱਲ ਠੀਕ, ਹੁਣ ਇੱਧਰਲੇ ਪਾਸੇ ਆ ਜਾ। ਹੁਣ ਇਹ 1 2 ਬਦਲੀ ਹੋ ਰਿਹਾ ਵਾਹਿਗੁਰੂ ਜੀ, ਇਹ 1 2 ਬਦਲੀ। ਅਸੀਂ ਫੌਜੀ
ਦੇਖੋ, ਇਹ ਇੱਥੇ ਖਾਓ, ਇਹ ਇੱਥੇ ਖੜੀ ਹੈ।
ਹੈਂ, ਹਾਂ ਦੇਖ ਕਿੱਥੋਂ ਸ਼ੁਰੂ ਕਰਨਾ। ਨਹੀਂ ਇਉਂ ਨਾ ਦੇ ਇਸ ਤਰ੍ਹਾਂ, ਕਿਉਂਕਿ ਇਹਨੇ ਜਦੋਂ ਆਪਾਂ ਇੱਕੋ ਜਿਹਾ ਇਹ ਨਾ ਇੱਥੋਂ ਖਿੱਚਿਆ ਜਾਣਾ ਬਿਲਕੁਲ, ਹੱਥ ਕੋਲ ਲੈ ਜਾ, ਹੱਥ ਦੇ ਥੱਲੇ ਥੱਲੇ ਸ਼ੁਰੂ ਕਰ ਦੇ। ਹਾਂ, ਕਿਉਂਕਿ ਜਦੋਂ ਆਪਾਂ ਇਉਂ ਘੁਮਾਇਆ ਘੁਮਾਇਆ, ਇੱਧਰੋਂ ਵੀ ਖਿੱਚ ਪੈਣੀ ਹੈ, ਇੱਧਰੋਂ ਵੀ ਖਿੱਚ ਪੈਣੀ ਹੈ।
ਇੱਥੋਂ ਕੱਢੀ।
ਹਾਂ, ਥੱਲੇ ਜਿਹੜੀਆਂ ਥੱਲੇ ਵਾਲੀ ਉਂਗਲਾਂ ਨੇ ਉੱਥੋਂ ਸ਼ੁਰੂ ਕਰ ਲਾ, ਇੱਥੋਂ ਸ਼ੁਰੂ ਹੋਰ ਕਰ। ਹਾਂਜੀ, ਮੱਲੇ ਨੂੰ ਗੁੱਠਿਆ ਜਾ ਰਿਹਾ ਹੈਗਾ ਤੇ ਦੋਨੇ ਆਪਾਂ ਬਾਹੀਆਂ ਦੇ ਉੱਤੇ ਚਾੜਾਂਗੇ ਫਿਰ। ਇਹ ਮੱਲੇ ਥੱਲੇ ਪੈ ਰਹੇ ਨੇ ਵਾਹਿਗੁਰੂ। ਹਾਂ, ਮੱਲਾ ਗੁੱਠਿਆ ਜਾ ਰਿਹਾ ਹੈਂ, ਗੋਠਿਆ ਜਾ ਰਿਹਾ ਹੈਗਾ ਮੱਲਾ।
ਗੋਠਿਆ। ਗੋਠਿਆ ਜਾ ਰਿਹਾ ਹੁਣ।
ਤੇ ਇੱਧਰਲਾ ਪਾਸਾ ਅਸੀਂ ਗੋਠਦਾ ਤੇ ਉਧਰਲਾ ਪਾਸਾ ਗੋਠਿਆ ਜਾ ਰਿਹਾ ਹੈਗਾ। ਤੇ ਉਦੋਂ ਬਾਅਦ ਫਿਰ ਅਸੀਂ ਬਣਾਵਾਂਗੇ ਇਹ ਕੁੰਡੀਆਂ ਵਾਲਾ। ਅਤੇ ਪਹਿਲੀ ਵਾਰੀ ਬਣਾ ਰਹੇ ਹੈਗੇ। ਉਹ ਤਾਂ ਪਹਿਲਾਂ ਵੀ ਬਣਾਏ ਵੀ ਨੇਗੇ, ਪਹਿਲਾਂ ਤਾਂ ਬਣੇ ਬੱਤਰੇ ਦੇ ਉੱਤੇ ਹੀ ਰੱਸੀਆਂ ਪਾਉਂਦੇ ਰਹੇ ਹੈਗੇ। ਅੱਜ ਪਹਿਲੀ ਵਾਰੀ ਮੱਲਾ ਪਾ ਰਹੇ ਹਾਂ। ਫਿਰ ਇਹਨੂੰ ਟਾਈਟ ਕਰਾਂਗੇ ਡੰਡਾ ਪਾ ਕੇ ਇਹਦੇ ਵਿਚਾਲੇ ਜਿੱਥੇ ਲਾਉਣ ਪੈਣੀ ਹੈ। ਉਦੋਂ ਬਾਅਦ ਫਿਰ ਅਸੀਂ ਇਹਨੂੰ ਕੁੰਡੀਆਂ ਵਾਲਾ ਬਣਾਵਾਂਗੇ। ਪਹਿਲਾਂ ਮੈਂ ਕਹਿੰਦਾ ਸੀ ਵੀ ਦੂਜਾ ਬਣਾਵਾਂਗੇ, ਸਿੰਘਣੀ ਕਹਿੰਦੀ ਨਹੀਂ ਕੁੰਡੀਆਂ ਵਾਲਾ ਬਣਾਉਣਾ। ਮੈਂ ਆਖਿਆ ਨਹੀਂ, ਉਹ ਜਿਹੜੇ ਟੇਢੇ ਮੇਢੇ ਪੈਂਦੇ ਹੁੰਦੇ ਨੇਗੇ, ਤਾਣਾ ਪੇਟਾ ਇਕੱਠਾ ਹੀ ਪੈਂਦਾ ਹੁੰਦਾ, ਇਹਦੇ 'ਚ ਤਾਣਾ ਅਲੱਗ ਪੈਂਦਾ, ਪੇਟਾ ਅਲੱਗ ਪੈਂਦਾ। ਸੋ ਇਸ ਕਰਕੇ ਹੁਣ ਅਸੀਂ ਤਾਣੇ ਪੇਟੇ ਵਾਲਾ ਬਣਾਉਣੇ ਹੈਗੇ, ਕੁੰਡੀਆਂ ਵਾਲਾ। ਸੋ ਤੁਸੀਂ ਬਣੇ ਰਹੋ ਸਾਡੇ ਨਾਲ ਅਤੇ ਸਾਰੀ ਵੀਡੀਓ ਧੁਰ ਤੱਕ ਦੇਖਿਓ। ਅਤੇ ਇਹ YouTube ਦੇ ਉੱਤੇ ਅਸੀਂ ਦੇਖਿਆ ਸੀ ਵਾਹਿਗੁਰੂ ਜੀ, YouTube ਦੇ ਉੱਤੇ ਦੋ ਬੀਬੀਆਂ ਲੱਗੀਆਂ ਹੋਈਆਂ ਨੇਗੀਆਂ, ਇੱਕ ਵੀਰ ਵੀਡੀਓ ਬਣਾਈ ਜਾਂਦਾ ਸੀ। ਅਤੇ ਅਸੀਂ ਆਖਿਆ ਵੀ ਆਪਾਂ ਪਹਿਲਾਂ ਦੇਖੀਏ ਵੀ ਇਹ ਮੱਲਾ ਪੈਂਦਾ ਕਿਵੇਂ ਆ। ਅਤੇ ਉਹ ਪੁੱਛਦਾ, ਕਹਿੰਦਾ ਮੱਲਾ ਤਾਂ ਪੈਂਦਾ ਅਤੇ ਇਹਨੂੰ ਕੀ ਕਰੀ ਜਾਂਦੇ ਹੋ ਤੁਸੀਂ ਬੀਬੀਆਂ ਨੂੰ? ਕਹਿੰਦਾ, ਉਹ ਕਹਿੰਦਾ ਇਹਨੂੰ ਗੁੱਠਦੀਆਂ ਅਸੀਂ, ਮੱਲੇ ਨੂੰ ਗੁੱਠਣਾ ਕਹਿੰਦੇ ਨੇ। ਅਤੇ ਮੱਲੇ ਨੂੰ ਗੁੱਠਿਆ ਜਾ ਰਿਹਾ ਤੇ ਪੁੱਠੇ ਪਾਸੇ ਦੀ ਕਦੇ ਕਦੇ ਸਾਡਾ ਤੰਤ ਪੈ ਜਾਂਦਾ ਗਾ ਅਤੇ ਉਹਨੂੰ ਫਿਰ ਸਿੱਧਾ ਕਰ ਲਈਦਾ ਗਾ ਅਸੀਂ। ਲਓ ਜੀ, ਹੁਣ ਅਸੀਂ ਮੱਲਾ ਪਾਉਣ ਲੱਗੇ ਆਂਗੇ ਨਾ। ਮੱਲਾ ਤਾਂ ਪਾ ਦਿੱਤਾ। ਇਹ ਡੰਡੇ ਦਾ ਨਾਮ ਮੱਲਾ ਦਾਨ। ਹੁਣ ਇਹ ਮੱਲਾ ਦਾਨ ਅਸੀਂ ਪਾਵਾਂਗੇ। ਕਿੱਥੇ ਹੋਈ? ਠੀਕ ਹੈ। ਇਹਨੇ ਮੱਲੇ ਨੂੰ ਨਾ ਟਾਈਟ ਕਰ ਲੈਣਾ ਗਾ, ਇਹਨੂੰ ਮੱਲਾ ਟਾਈਟ
ਬਸ ਕਰੋ ਨਾ, ਬਾਈਆਂ ਵਿੱਚ ਬੜੀਆਂ, ਬਸ ਕਰੋ।
ਤੇ ਗਿੱਠ ਕਰ ਮਿਲਣ ਲੱਗਾ। ਤੇਰੀ ਗਿੱਠ ਛੋਟੀ ਆ ਮੇਰੀ, ਤੂੰ ਇੱਧਰ ਆ ਕੇ ਮਿਣ ਜਾ। ਠੀਕ
ਦੋ ਤਾਂ ਛੋਟਾ ਥੋੜਾ ਲੱਗੂ, ਬਾਹਲਾ ਬੜੀਆਂ ਲੱਗਦਾ।
ਹੈ, ਦੋ ਗਿੱਠਾਂ ਬਹੁਤ।
ਛੋਟੀਆਂ ਦੋ ਤਾਂ ਕੁਛ ਕੁ ਹੋਰ ਬਾਹਰ ਹੀ ਬਣਾਇਆ ਜਾਂਦਾ। ਬਤਾਉਣ ਵਾਲਾ ਦੋ ਛੋਟੀ ਬਣਦੇ ਬਾਈ।
ਠੀਕ ਆ। ਲਓ ਤੇ ਇਹ ਹੁਣ ਮੱਲੇ ਨੂੰ ਆਪਾਂ ਟਾਈਟ ਕਰ ਦਿੰਦੇ ਹਾਂ।
ਇੱਥੇ ਨਾ ਬਾਹਰ ਨੂੰ
ਆਹ ਡੰਡਾ ਜਿਹਾ ਬਾਹਲਾ ਵਧੂ ਉਹਦੇ।
ਹਾਂ, ਇਹ
ਲਓ ਜੀ, ਇਹ ਸਾਡਾ ਹੁਣ ਹੋ ਗਿਆ ਮੱਲਾ ਟਾਈਟ। ਬਸ ਠੀਕ ਆ, ਦੋ ਤੇਰੀਆਂ 2 ਗਿੱਠਾਂ, ਮੇਰੀਆਂ 1.75 ਗਿੱਠਾਂ, ਠੀਕ।
ਸਾਰਾ ਹੋ ਗਿਆ।
ਇਹਨੂੰ ਹੁਣ ਕਸਣਾ ਹੈ, ਇਹਨੂੰ ਇੱਥੋਂ ਟਾਈਟ ਕਰ ਦਿੰਦੇ। ਮੈਂ ਕਹਿੰਦਾ ਧੁਰ ਤੱਕ ਲੰਘਾ ਦਿੰਦੇ, ਹੁਣ ਵੱਧ ਹੈਗਾ ਨਹੀਂ ਪੈ ਗਿਆ ਗਾ, ਟਾਈਟ ਹੋ ਗਿਆ ਗਾ। ਤੇ ਹੁਣ ਅਸੀਂ ਇਹਨੂੰ ਤਾਣਾ ਕਹਿੰਦੇ, ਪੇਟਾ ਕਹਿੰਦੇ ਇਹਨੂੰ।
ਤਾਣਾ ਕਹਿੰਦੇ
ਹੁਣ ਅਸੀਂ ਤਾਣਾ ਤਣ ਦਿਆਂਗੇ। ਤਾਣਾ ਤਣ ਕੇ ਫਿਰ ਉਸ ਤੋਂ ਬਾਅਦ ਪੇਟਾ ਵਿੱਚ ਪਾਵਾਂਗੇ।
ਆ ਕੁੰਡੀ ਹੋਇਆ।
ਇਹ ਕੁੰਡੀਆਂ ਵਾਲਾ ਬਣਾਵਾਂਗੇ ਜੀ ਅਸੀਂ। ਇਹ ਤਾਂ ਫਿਰ ਇਕੱਲਾ ਬੰਦਾ ਹੀ ਬੁਣ ਜੂ, ਉਹਦੇ 'ਚ ਤਾਂ ਤਿੰਨ ਬੰਦੇ ਚਾਹੀਦੇ, ਦੋ ਬੰਦੇ ਤਾਂ ਚਾਹੀਦੇ ਹੁੰਦੇ ਹਨਾ।
ਹਾਂ,
ਹਨਾ, ਜਿਹੜਾ ਆਪਣਾ ਦੂਜਾ ਹੁੰਦਾ ਗਾ ਉਹਨੂੰ ਤਾਂ ਤਿੰਨ ਬੰਦੇ ਬੁਣਦੇ ਆ ਤਕਰੀਬਨ। ਇੱਕ ਇੱਕ ਲੱਤ ਜੀ ਚੁੱਕਦਾ ਹੁੰਦਾ ਗਾ, ਇੱਕ ਪਾਸੇ ਬਣੀ ਜਾਂਦਾ, ਦੂਸਰੇ ਪਾਸੇ ਪਾਈ ਜਾਂਦੇ ਹੁੰਦੇ ਆ। ਤੇ ਇਹਦੇ 'ਤੇ ਕੁੰਡੀਆਂ ਵਾਲੇ ਦੇ ਵਿੱਚ ਇੱਕ ਬੰਦਾ ਹੀ ਬੁਣੀ ਜਾਂਦਾ ਗਾ। ਤੇ ਹਾਂ, ਇਹ ਗੱਲ ਨੂੰ ਤਾਂ ਚੱਲ ਠੀਕ ਆ, ਇਕੱਲਾ ਬੰਦਾ ਹੀ ਲੱਗਾ ਰਹੂਗਾ।
ਫੜੇ ਮੈਂ ਚੱਕ ਲਓ, ਬੰਦ ਕਰ ਦੋ ਮੂਵੀ ਨੂੰ। ਮੈਂ ਪਤਾ ਪਾ ਲਾਂ।
ਹਾਂ, ਨਹੀਂ ਚੱਲੀ ਜਾਂਦਾ ਗਾ।
ਬੰਦ ਕਰ ਦੋ ਨੂੰ, ਮੈਂ ਪਾ ਲਾਂ ਬਸ ਤਾਂ ਭੁੱਲ ਗਈ ਨਾ ਕੀ ਬਣਦਾ।
ਠੀਕ ਆ, ਠੀਕ ਆ, ਠੀਕ ਆ। ਚੜਿਆ ਹੋਣ ਕਰਕੇ ਇਹ ਨਾ ਉਹ ਖਾ ਜਾਂਦਾ ਵਾ ਜਿਹਾ। ਲੈ ਹੁਣ ਅਸੀਂ ਦੋਨੇ ਜਾਣੇ ਡਟ ਗਏ ਤੇ ਅਸੀਂ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਉਹ ਮਾਰਨਾ ਮੰਜਾ। ਤੁਸੀਂ ਦੇਖਦੇ ਰਹੋ ਸਾਰੀ ਵੀਡੀਓ ਨੂੰ ਸਾਰੇ ਧੁਰ ਤੱਕ, ਠੀਕ ਹੈ ਜੀ? ਫਿਰ ਸਾਡਾ ਹੌਸਲਾ ਜਿਹਾ ਬਣਿਆ ਰਹੂਗਾ।
ਚਲੋ ਲੈ ਫੜੋ।
ਆਹ ਨਾ ਬਲ ਜੇ ਤੂੰ ਤਾਂ ਇਹਨੂੰ ਰੋੜੀ ਫਿਰਦੀ ਐ। ਦੇਖੀ, ਟਾਈਟ ਬਹੁਤ ਆ।
ਹਾਂ, ਬਾਹਰ ਟਾਈਮ ਨਾ ਫਿਰ ਬਣਨਾ ਵੀ ਹੈਗਾ ਆਪਾਂ। ਬਸ ਠੀਕ।
ਹਾਂ, ਹੁਣ ਆਪਾਂ ਨੂੰ ਤਰੀਕਾ ਆ ਗਿਆ।
ਥੋਟੇ ਦਾ ਰੱਖੋ ਇਹ ਕੁੰਡੀ।
ਕੁੰਡੀ ਢਿੱਲੀ ਆ।
ਹਾਂ ਕਿ ਬਸ ਬਸ, ਹਾਂ, ਬਸ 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 ਠੀਕ ਹੈ, ਬਸ ਬਸ ਠੀਕ ਹੈ, ਬਸ।
ਇਹਦੇ ਵਾਲ ਕੱਢ ਕੇ ਆਉਂ ਮੈਂ।
ਕੱਢਿਆ।
ਇਹ ਸੂਤ ਦੇ ਨਾ ਵਾਲ ਨਵਾਂ ਪਿਆ ਹੋਣ ਕਰਕੇ ਸੂਤ ਦੇ ਨਾ ਵਾਲ ਪਏ ਵੇ ਆ।
ਬਾਣੀ ਦੇ ਵਿੱਚ ਬਚਨ ਆਉਂਦਾ ਵਾਹਿਗੁਰੂ ਜੀ, ਕੁੰਡੀ ਬਿਨ ਕੇ ਗੰਠ ਚੜਾਈਏ, ਸਾਧ ਬਿਨਾਂ ਐਸੇ ਅਵਗਤ ਜਾਈਏ।
ਥੋੜਾ ਢਿੱਲਾ ਕਰ ਲਓ।
ਕਹਿੰਦੇ ਜੈਸੇ ਮਾਤ ਪਿਤਾ ਬਿਨ ਬਾਲ ਨਾ ਹੋਈ, ਬਿਨ ਬਿਨਾ ਕੈਸੇ ਕੱਪੜੇ ਧੋਈ, ਘੋਰ ਬਿਨਾ ਕੈਸੇ ਅਸਵਾਰ, ਸਾਧੂ ਬਿਨ ਨਹੀਂ ਦਰਬਾਰ। ਤੇ ਉਸ ਤਰ੍ਹਾਂ ਮੰਜੇ ਦੀ ਗੁਰੂ ਪਾਤਸ਼ਾਹ ਨੇ ਕੀਤੀ ਹੈ ਵੀ ਕੁੰਡੀ ਬਿਨ ਕਾ ਗੰਠ ਚੜਾਈਏ। ਕਹਿੰਦੇ ਜੇ ਕੁੰਡੀ ਨਾ ਪਈ ਤਾਂ ਗੰਠ ਕਿਵੇਂ ਪਊਗੀ? ਸੋ ਅਸੀਂ ਹੁਣ ਇਸ ਤਰ੍ਹਾਂ ਬੁਣਦੇ ਰਹਿਣਾ ਗਾ ਤੇ ਤੁਸੀਂ ਸਾਰੀ ਵੀਡੀਓ ਸਾਰੀ ਦੇਖਦੇ ਰਹੋ ਵਾਹਿਗੁਰੂ ਜੀ। ਇਹ ਸਾਡੇ ਗੋਲੇ ਦੇ ਵਿੱਚ ਵਲ ਜੇ ਪੈ ਜਾਂਦੇ ਨੇਗੇ। ਤੇ ਇੱਕ ਨਵਾਂ ਤਰੀਕਾ ਲੱਭਿਆ ਹੋਇਆ ਸਾਨੂੰ ਵੀ ਇਹਨੂੰ ਇਉਂ ਪਾ ਕੇ ਨਾ ਗੱਠ ਜੀ ਦੇ ਕੇ ਇਹ ਇਉਂ ਟਾਈਟ ਕਰ ਦੇਣਾ। ਇਉਂ ਟਾਈਟ ਕਰਕੇ ਫਿਰ ਇਹਨੂੰ ਘੁਮਾ ਦੇਣਾ। ਦੇਖਿਆ ਘੁੰਮਦਾ? ਤੇ ਆਹ ਜਿਹੜੇ ਵਲ ਪਏ ਵਲ ਆਏ ਵੇ ਨੇ ਸਾਰੇ ਨਿਕਲ ਜਾਣੇ ਨੇ। ਇਹ ਸਕੀਮ ਮੈਂ ਤਾਂ ਸੋਚੀ ਜਾਂਦਾ ਸੀ, ਪਰ ਸਕੀਮ ਮੈਨੂੰ ਮੇਰੀ ਸਿੰਘਣੀ ਨੇ ਦੱਸੀ ਹੈ ਇਹ। ਕਿੰਨਾ ਤੇਜ਼ ਚੱਲਦਾ
ਜਦੋਂ ਨਿਕਲ ਗਿਆ, ਇੱਥੇ ਆ ਕੇ ਗੰਢ ਮਾਰ ਲਓ।
ਹੈ,
ਇੱਥੋਂ ਗੰਢ ਮਾਰ ਲਓ, ਫਿਰ ਇੱਥੇ ਫੜ ਲਓ।
ਬਾਹਰ ਇੱਧਰੋਂ ਨਿਕਲ ਜਾਣੇ।
ਉੱਥੇ ਗੰਢ ਮਾਰ ਦਿੰਦੇ ਆ।
ਆਹ ਇੱਧਰ ਹਜੇ ਵਲ ਬਹੁਤ ਸਾਡੀ ਆਹ ਦੇਖ ਕੀ ਹੋਇਆ।
ਆਹ ਰੱਸੀ ਲੰਬੀ ਹੋ ਗਈ ਨਾ।
ਫਿਰ ਨਾਲ ਦੀ ਨਾਲ ਹੀ ਅਸੀਂ ਧੌਣ ਵੀ ਪਾਈ ਜਾਂਦੇ ਹਾਂ, ਕਿਉਂਕਿ ਫਿਰ ਮੱਲ ਜਿਹੜਾ ਮੱਲ ਆ ਉਹ ਫਿਰ ਪਿੱਛੇ ਹਟ ਜੂ ਨਹੀਂ ਤਾਂ। ਤੇ ਨਾਲ ਦੀ ਨਾਲ ਧੌਣ ਪਾਉਣ ਦੇ ਨਾਲ ਇਹ ਫਿਰ ਮੱਲ ਪਿੱਛੇ ਨਹੀਂ ਹਟਦਾ। ਤੇ ਨਾਲ ਦੀ ਨਾਲ ਹੀ ਫਿਰ ਆਪਾਂ ਟਾਈਟ ਕਰੀ ਜਾਂਦੇ ਹਾਂ। ਇਹ ਇੱਕ ਪੰਥ ਦੋ ਕਾਜ ਹੋਈ ਜਾਂਦੇ ਨਾਲ ਦੀ ਨਾਲ ਹੀ। ਆਹ ਦੇਖ, ਇਹਨੇ ਖਿੱਚ ਲੈਣਾ ਪਿੱਛੇ, ਪਿੱਛੇ ਖਿੱਚਣ ਦੇ ਨਾਲ ਫਿਰ ਦੌਣ ਉਹਨੂੰ ਪਿੱਛੇ ਰੱਖ ਕੇ ਪੈਂਦੀ ਹੈ, ਸੂਤ ਮੂਹਰੇ ਨਹੀਂ ਜਾਂਦਾ। ਦੌਣ ਥੋੜ੍ਹੀ ਸੰਘਣੀ ਪਾਵੇ, ਸੰਘਣੀ ਪਾਉਣ ਦੇ ਨਾਲ ਜਿਹੜੀ ਹੁੰਦੀ ਹੈ ਨਾ ਇਹਦੀ ਮਨਿਆਦ ਵੱਧ ਜਾਂਦੀ ਹੈ। ਨਾਲ ਦੀ ਨਾਲ ਅਸੀਂ ਵਲ ਵੀ ਕੱਢੀ ਜਾਂਦੇ ਹਾਂ। ਇਹਦੇ ਵਲ ਘੁੰਮਾ ਜਾਂਦੇ ਆ। ਵੱਟ ਪਾ ਚਾੜਿਆ ਹੁੰਦਾ ਨਾ, ਵੱਧ ਵੱਟ ਚਾੜਿਆ ਹੁੰਦਾ ਇਹਨਾਂ ਦਾ। ਆਪਣਾ ਹਿੱਸਾ ਬੁਣ ਲਿਆ ਸੀ ਤੇ ਬਸ ਚੌਥਾ ਹਿੱਸਾ ਸਾਡਾ ਬਾਕੀ ਹੈ। ਉਹ ਤੋਂ ਬਾਅਦ ਪੀਵਾਂਗੇ ਚਾਹ ਪਾਣੀ ਤੇ ਫਿਰ ਉਹ ਤੋਂ ਬਾਅਦ ਫੇਰ ਦਿਖਾਵਾਂਗੇ ਤੁਹਾਨੂੰ ਸਾਰੀ ਵੀਡੀਓ। ਤੁਸੀਂ ਅੰਤ ਤੱਕ ਬਣੇ ਰਹੋ ਚੰਗਾ। ਨਾਲ ਦੀ ਨਾਲ ਇੱਧਰਲਾ ਹਿੱਸਾ ਥੋੜ੍ਹਾ ਜਿਹਾ ਟਾਈਟ ਰੱਖਿਓ।
ਵਧੀਆ ਜੋੜ ਲਾਇਆ ਵਾ ਖਾਣੇ ਦਾ। ਮੰਜਾ ਸਾਡਾ ਪੜਾ ਦਾ ਪੜਾ ਪੜਾ ਹੋਇਆ, ਕਿਉਂਕਿ ਅਮਰੂਦਾਂ ਦੀ ਰੇਹੜੀ ਵਾਂਗੂ ਘੜੀਸੀ ਫਿਰਦੀ ਕਿਤੇ ਕਿੱਧਰ ਨੂੰ ਕਿਤੇ ਕਿੱਧਰ ਨੂੰ। ਐ ਕਿੱਧਰ ਜਾਊ? ਇਹ ਗਲਤ ਸਿੱਟਿਆ ਹੋਇਆ। ਅੱਛਾ, ਉੱਤੋਂ ਦੀ ਹੈ। ਇਹ ਲੈ, ਇਹ ਵੱਡੀ ਗੱਲ ਆ। ਚੱਕ। ਹੁਣ ਸਾਡਾ ਗੋਲਾ ਮੁੱਕ ਗਿਆ ਸੀ, ਗੋਲਾ ਸਾਡਾ। ਮੰਜਾ ਸਾਡਾ ਉਹ ਥੋੜਾ ਜਿਹਾ ਰਹਿ ਗਿਆ ਤੇ
ਆ ਲਾ ਜੋੜ
ਚੌਥਾ ਕੇ ਹਿੱਸਾ ਰਹਿ ਗਿਆ। ਜੋੜ ਲਾ ਦੇ, ਮੁੱਕ ਗਿਆ ਗੋਲਾ ਆਪਣਾ। ਕਿੰਨੇ ਕਿਲੋ ਦਾ ਹੁੰਦਾ ਇਹ? ਆ ਮੂਹਰਲੋਂ ਕੱਟ ਦੇ, ਪੀਲਾ ਪੀਲਾ ਜਿਹਾ। ਹਾਂ ਹੈ,
ਆਹ ਪਟਾ ਲੈ ਕੇ ਆਉਂਦਾ ਫਿਰ ਕੋਟੀ ਲਾਉਣੀ।
ਮੈਂ ਕੈਂਚੀ ਲਿਆਉਣਾ। ਤਾਣਾ ਗਿਆ ਪੈ ਤੇ ਹੁਣ ਅਸੀਂ ਪੇਟਾ,
ਹੁਣ ਪੇਟਾ ਪੈਣ ਲੱਗਾ।
ਹੁਣ ਪੇਟਾ ਪੈਣ ਲੱਗੇਗਾ। ਇਹ ਅਸੀਂ ਤੇਲੇ ਕਹਿੰਦੇ ਇਹਨੂੰ,
ਤੇਲੇ ਕਹਿੰਦੇ।
ਤੇਲਿਆਂ ਵਾਲਾ ਬੁਣ ਲਿਆ, ਤੇਲਿਆਂ ਵਾਲਾ, ਤੇਲਿਆਂ ਵਾਲਾ ਮੰਜਾ ਬੁਣ ਰਹੇ ਹਾਂ ਵਾਹਿਗੁਰੂ ਜੀ ਅਸੀਂ। ਹੱਥਾਂ ਆ ਗਿਆ ਹੁਣ ਇਹਦੇ ਕਰੂ ਮੁਰੰਮਤ ਇਹਦੀ ਨਾਲ ਨਾਲ। ਕਿੰਨੇ? ਤਿੰਨ ਤਿੰਨ ਚਾਰ ਚਾਰ ਕੱਚ ਗਏ, ਤਿੰਨ ਤਿੰਨ ਜੋਟੇ, ਤਿੰਨ ਤਿੰਨ ਜੋਟੇ ਚੱਕ ਕੇ ਇੱਕ ਪਾਸਿਓਂ ਘਟੀ ਜਾਣਾ ਇਹਨੇ, ਇੱਕ ਪਾਸਿਓਂ ਵਧੀ ਜਾਣਾ।
ਤਿੰਨ ਤਿੰਨ।
ਤੇ ਤੁਸੀਂ ਲਾਸਟ ਤੱਕ ਸਾਡੇ ਬਣੇ ਰਹਿਓ ਤੇ ਤੁਹਾਨੂੰ ਵੀ ਮੰਜਾ ਬੁਣਨਾ ਆ ਜਾਊਗਾ ਫਿਰ, ਜਿਵੇਂ ਅਸੀਂ ਮੰਜਾ ਬੁਣਦੇ ਆਂਗੇ। ਬੀਬੀ ਕੁੰਡੀਆਂ ਬਹੁਤ ਬਹੁਤ ਵਧੀਆ ਪਾਉਂਦੀ ਹੈ ਕਿ ਸਾਡੇ ਇਹ ਸੂਤ ਨੂੰ ਵੱਟ ਵੱਧ ਹੋਣ ਕਰਕੇ ਤੇ ਫਿਰ ਘੁਮਾਉਣਾ ਪੈਂਦਾ ਗਾ।
ਬਾਹਲਾ
ਹੈਂ,
ਬਾਹਲਾ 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 ਕੱਢ
ਬਾਹਲਾ ਨਹੀਂ ਖੜਦਾ
ਤੇ ਉਹ ਪੌਦਾ ਹੀ ਪੈ ਜਾਂਦਾ।
ਹੈਂ। ਇਹ ਤੇਲੇ ਦਾ ਤੇਲੇ ਦਾ ਮੰਜਾ, ਇਹ ਮੰਜਾ ਬੁਣਨਾ ਸੁਖਾਲਾ ਬਹੁਤ ਹੁੰਦਾ ਹੈ। ਕੁੰਡੀ ਪਾ ਕਰਕੇ ਪਹਿਲਾਂ ਹੀ ਦੇਖ ਲੈਣਾ ਵੀ ਆਪਾਂ ਕਿੱਥੇ ਛੱਡਣਾ, ਕਿੱਥੇ ਚੱਕਣਾ। ਤੇ ਇਹ ਦੋ ਛੱਡ ਕੇ ਤੇ ਤਿੰਨ ਤਿੰਨ ਚੱਕੀ ਜਾਣੇ ਆ, ਤੇ ਆਪਣੇ ਆਪ ਹੀ ਪਿੱਛੇ ਨੂੰ ਮੁੜੀ ਜਾਂਦਾ ਗਾ ਫਿਰ। ਪਹਿਲਾਂ ਆਪਾਂ ਕੁੰਡੀ ਪਾਉਣੀ ਸਿੱਖਦੇ ਆਂਗੇ। ਆਹ ਦੇਖੋ, ਇਹ ਆ ਹੁਣ ਤਿੰਨ ਪੂਰੇ ਹੋ ਗਏ ਨੇ। ਤਿੰਨ ਪੂਰੇ ਹੋ ਗਏ ਤਾਂ ਆਹ ਇੱਕ ਚੱਕ ਲਿਆ। ਉਦੋਂ ਬਾਅਦ ਆਹ ਦੋ ਚੱਕ ਤੇ, ਤੇ ਆਹ ਤਿੰਨ ਛੱਡ ਤੇ। ਆਪਣੇ ਆਪ ਇਸ ਤਰ੍ਹਾਂ ਤਿਰਸਾ ਤਿਰਸਾ ਜਾਊਗਾ ਇਹ। ਤਿੰਨ ਛੱਡ ਤੇ, ਤਿੰਨ ਦੱਬ ਤੇ, ਤਿੰਨ ਚੱਕ ਤੇ, ਤਿੰਨ ਦੱਬ ਤੇ, ਤਿੰਨ ਚੱਕ ਤੇ, ਤੇ ਇਸ ਤਰ੍ਹਾਂ ਇਹ ਪ੍ਰਕਿਰਿਆ ਚੱਲੀ ਜਾਂਦੀ ਹੈ ਜੀ। ਆਹ ਆਹ ਤਿੰਨ ਚੱਕ ਤੇ, ਆਹ ਤਿੰਨ ਆਪਣੇ ਆਪ ਹੀ ਦੱਬੇ ਜਾਣੇ। ਪਹਿਲਾਂ ਹੀ ਦੇਖ ਲੈਣਾ ਗਾ ਬਈ ਹੁਣ ਕਿਹਦੀ ਵਾਰੀ ਹੈਗੀ। ਤੇ ਸੁਖਾਲਾ ਬਹੁਤ ਆ, ਤੁਸੀਂ ਬੁਣ ਬੁਣ ਕੇ ਦੇਖਿਓ, ਪਰ ਅੱਜ ਕੱਲ੍ਹ ਬੁਣਦੇ ਨਹੀਂ ਹੈਗੇ ਲੋਕ, ਕਿਉਂਕਿ ਮੰਜੇ ਬੁਣੇ ਬਣਾਏ ਮਿਲ ਜਾਂਦੇ ਨੇ। ਨਹੀਂ ਤਾਂ ਡਾਹੁਣ ਦੀ ਬੜੀ ਖੇਚਲ ਕਰਦੇ ਲੋਕ ਵੀ ਡਾਹਿਆ ਨਾ ਜਾਵੇ ਮੰਜਾ ਸਾਡੇ ਕੋਲੋਂ। ਤੇ ਬਸ ਡਿਹਾ ਡਿਹਾ ਮਿਲ ਜਾਵੇ ਤੇ ਚੱਕਣਾ ਰਾਤ ਨੂੰ ਪਵੇ ਨਾ। ਇਹ ਟੁੱਟਦੇ ਵੀ ਤਾਂ ਹੀ ਨੇ, ਧੁੱਪ ਦੇ ਵਿੱਚ ਪਏ ਰਹਿੰਦੇ ਨੇ ਵਿਚਾਰੇ, ਮੀਂਹ ਦੇ ਵਿੱਚ ਪਏ ਰਹਿੰਦੇ ਨੇਗੇ। ਤੇ ਬੈਠਣ ਵੇਰੀ ਤਾਂ ਸਾਰੇ ਮੂਹਰੇ ਹੋ ਜਾਂਦੇ ਨੇਗੇ ਤੇ ਚੱਕਣ ਵੇਰੀ ਪਿੱਛੇ, ਪਰ ਸਾਡੇ ਤਾਂ ਚੱਕ ਹੀ ਦਿੰਦੇ ਆ ਤਕਰੀਬਨ। ਮੈਂ ਥੋੜ੍ਹਾ ਜਿਹਾ ਡੰਡਾ ਕਾਇਮ ਰੱਖਦਾ ਹੁੰਦਾ ਗਾ।
ਹਾਂ, ਅਮਰੂਦ ਤੋਤੇ ਆ ਜਾਂਦੇ ਨੇ, ਕੁਛ ਆਪਾਂ ਨੂੰ ਦੱਸ ਜਾਂਦੇ ਨੇ ਬਈ ਆਹ ਪੱਕਾ ਗਾ, ਫਿਰ ਉਹ ਆਪਾਂ ਖਾ ਲੈਂਦੇ ਹਾਂ।
ਇੱਥੇ ਇੱਥੇ ਲੱਗੇ ਹੋਏ ਆ।
ਹਾਂ, ਉਹ ਤਾਂ ਲੱਗੇ ਹੋਏ ਨੇ ਇਹਦੇ
ਹੂੰ ਹੂੰ ਹੂੰ।
ਇਹ ਅਮਰੂਦਾਂ ਵਾਸਤੇ ਆ ਗਏ, ਉਹਨਾਂ ਦੇ ਹੁਣ ਕਿਹੜਾ ਵਿਚਾਰਿਆਂ ਦੇ
ਅਮਰੂਦ ਲੱਗੇ ਹੋਏ ਨੇਗੇ।
ਜੇ ਇੱਧਰ ਸਾਰਾ ਪਿਆ ਉਵੇਂ ਪਿਆ।
ਕੁਛ ਬੀਜੇ ਹੋਏ ਨੇਗੇ, ਅਮਰੂਦ ਖਾਣ ਆ ਜਾਂਦੇ ਨੇਗੇ, ਕੁਝ ਖਾ ਜਾਂਦੇ ਨੇ, ਕੁਝ ਸਾਨੂੰ ਦੱਸ ਜਾਂਦੇ ਨੇ ਵੀ ਹਾਂ ਭਈ ਆਹ ਵੀ ਪੱਕਾ ਗਾ, ਫਿਰ ਅਸੀਂ ਉਹ ਖਾ ਲੈਂਦੇ ਹਾਂ।